ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Frida Galiea Chikd Dur Ghar Naal Ppiare Nehu, ਚਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੇ ਨੇਹ। ਇਸ ਸ਼ਬਦ ਦੇ ਬਹੁਤ ਹੀ ਡੂੰਘੇ ਅਰਥ ਹਨ। ਗਲੀਆਂ ਚਿੱਕੜ ਦਾ ਮਤਲਬ ਹੈ ਗਲੀਆਂ ਚਿੱਕੜ ਦਾ ਮਤਲਬ ਹੈ ਕਿ ਜਿਹੜਾ ਅਗਿਆਨਤਾ ਦੇ ਕਾਰਨ ਧਰਮ ਦੇ ਵਿੱਚ ਇੰਨੀਆਂ ਕਿ ਮੱਤਾਂ ਹਨ, ਜਿਨ੍ਹਾਂ ਦੇ ਕਰਕੇ ਸੱਚ ਨੂੰ ਸਮਝਣਾ ਬਹੁਤ ਮੁਸ਼ਕਲ ਹੋ ਰਿਹਾ ਹੈ। ਹੋਰ ਇਹਦਾ ਮਤਲਬ ਇਹ ਨਹੀਂ ਕਿ ਮੀਂਹ ਪੈ ਰਿਹਾ ਹੈ ਤੇ ਰਸਤੇ ਦੇ ਵਿੱਚ ਚਿੱਕੜ ਹੋਇਆ ਹੈ ਜਾਂ ਕੱਚੀ ਗਲੀ ਹੈ ਉੱਤੇ ਚਿੱਕੜ ਹੋਇਆ ਹੈ ਤੇ ਜੇ ਉਹ ਤੁਰ ਕੇ ਜਾਣਾ ਤੇ ਉੱਥੇ ਤਿਲਕ ਸਕਦਾ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹਦੇ ਵਿੱਚ ਆਤਮਾ ਤੇ ਪਰਾਤਮਾ ਦੇ ਮੇਲ ਦੀ ਗੱਲ ਹੈ ਕਿ ਜਦੋਂ ਬਾਬਾ ਫਰੀਦ ਜੀ ਧਰਮ ਦੇ ਰਸਤੇ ਤੇ ਚੱਲ ਰਹੇ ਸਨ ਤਾਂ ਉਦੋਂ ਚਾਰੇ ਪਾਸੇ ਜਿਹੜਾ ਝੂਠ ਦਾ ਹਨੇਰਾ ਜਾਂ ਅਗਿਆਨਤਾ ਦਾ ਹਨੇਰਾ ਸੀ। ਇਸ ਕਰਕੇ ਉਹਨਾਂ ਨੂੰ ਬੜੀ ਮੁਸ਼ਕਲ ਹੋ ਰਹੀ ਸੀ ਕਿ ਜੇ ਤਾਂ ਮੈਂ ਚੱਲਦਾ ਹਾਂ ਸੱਚ ਦੇ ਮਾਰਗ ਵੱਲ ਨੂੰ ਤਾਂ ਮੇਰੀ ਜਿਹੜੀ ਮੱਤ ਕਮਲੀ ਹੈ, ਦੁਰਮਤ ਮਦ ਜੋ ਪੀਵਤੇ ਵਿਖਲੀ ਪੱਤ ਕਮਲੀ, ਜਿਹੜੀ ਕਮਲੀ ਪੱਤ ਹੈ ਉਹ ਕਮਲੀ ਮੱਤ ਹੈ ਜਾਂ ਪੱਤ ਕਹਿ ਲਓ, ਉਹ ਭਿੱਜਦੀ ਹੈ, ਭਾਵ ਉਹਨੂੰ ਅੱਗੇ ਤੋਂ ਅੱਗੇ ਸਮਝ ਆਉਂਦੀ ਹੈ। ਤੇ ਜੇ ਮੈਂ ਉਸ ਰਸਤੇ ਤੇ ਚੱਲਦਾ ਹਾਂ, ਪਰ ਜੇ ਮੈਂ ਉਸ ਰਸਤੇ ਤੇ ਨਹੀਂ ਚੱਲਦਾ ਤਾਂ ਮੇਰਾ ਜਿਹੜਾ ਸੱਚ ਦੇ ਨਾਲ ਨੇਹ ਜਿਹੜਾ ਉਹ ਟੁੱਟਦਾ ਹੈਗਾ। ਕਿਉਂਕਿ ਪਿਆਰਾ ਜਿਹੜਾ ਹੈਗਾ, ਕਿਉਂਕਿ ਆਪਾਂ ਨੂੰ ਜਿਹੜਾ ਸੰਸਾਰ ਵਿੱਚ ਜੋ ਪ੍ਰਚਲਿਤ ਧਰਮ ਹਨ ਉਹਨਾਂ ਅਨੁਸਾਰ ਜਿਹੜਾ ਪਿਆਰਾ ਹੈ ਜਾਂ ਜਿਹਨੂੰ ਆਪਾਂ ਮਿਲਣਾ ਹੈ, ਜਿਹੜਾ ਆਪਣਾ ਮੂਲ ਹੈ, ਉਹ ਬਾਹਰ ਦੱਸਿਆ ਗਿਆ ਹੈ। ਜਦ ਕਿ ਗੁਰਬਾਣੀ ਕਹਿੰਦੀ ਹੈ ਕਿ ਸਭ ਕੁਛ ਘਰ ਮੈਂ ਬਾਹਰ ਨਾਹੀ, ਸਾਰਾ ਕੁਛ ਤੇਰੇ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ, ਇਹ ਤੇਰੇ ਅੰਦਰ ਹੈ। ਪਰ ਆਪਾਂ ਨੂੰ ਜਿੰਨੇ ਵੀ ਧਰਮ ਦੇ ਜੋ ਪ੍ਰਚਾਰ ਸੁਣਨ ਨੂੰ ਮਿਲਦੇ ਹਨ ਉਹ ਸਾਰੇ ਹੀ ਬਾਹਰਮੁਖੀ ਗੱਲਾਂ ਹਨ। ਹੁਣ ਇਸ ਕਰਕੇ ਇਹਨਾਂ ਗੱਲਾਂ ਦੇ ਕਰਕੇ ਹੀ ਜਿਹੜਾ ਮਨ ਹੈਗਾ ਇਹ ਭਿੱਜਦਾ ਨਹੀਂ ਹੈਗਾ। ਮਨ ਤਾਂ ਤਾਂ ਭਿੱਜੇਗਾ ਜੇ ਇਹਨਾਂ ਮੱਤਾਂ ਵਿੱਚ ਸੱਚ ਹੋਏਗਾ। ਹੁਣ ਇਹ ਸੱਚ ਨੂੰ ਸਮਝਣ ਲਈ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ, ਮੰਨ ਕੇ ਉਹਦੇ ਤੇ ਚੱਲਣ ਦੀ ਲੋੜ ਹੈਗੀ ਆ, ਫੇਰ ਇਸ ਗੱਲ ਦੀ ਸਮਝ ਆਉਣੀ ਹੈ। ਕਹਿੰਦੇ ਚੱਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੇ ਨੇਹ। ਤੇ ਜੇ ਮੈਂ ਚੱਲਦਾ ਹਾਂ, ਕਿਉਂਕਿ ਜੇ ਸੱਚ ਦੇ ਮਾਰਗ ਤੇ ਕੋਈ ਵੀ ਚੱਲਦਾ ਤਾਂ ਉਹ ਇਕੱਲਾ ਰਹਿ ਜਾਂਦਾ, ਉਹਦੇ ਨਾਲ ਹੋਰ ਸਾਥ ਦੇਣ ਵਾਲੇ ਨਹੀਂ ਰਹਿ ਜਾਂਦੇ। ਕਿਉਂਕਿ ਜਿਹੜਾ ਸੱਚ ਹੈਗਾ ਉਹ 'ਚ ਸਾਨੂੰ ਝੂਠ ਨੂੰ ਛੱਡਣਾ ਪੈਂਦਾ ਹੈ। ਝੂਠ ਨੂੰ ਛੱਡਣਾ ਜਿਹੜਾ ਇੱਥੋਂ ਤੱਕ ਕਿ ਸਾਨੂੰ ਸਰੀਰ ਦੀ ਮਨੌਤ ਤੋਂ ਵੀ ਅੱਗੇ ਜਾਣਾ ਪੈਂਦਾ ਹੈ। ਇਸ ਕਰਕੇ ਜਦੋਂ ਇੱਧਰ ਨੂੰ ਗੱਲ ਆਉਂਦੀ ਆ ਤਾਂ ਆਮ ਜਿਹੜੇ ਜਗਿਆਸੂ ਹਨ ਉਹ ਇਸ ਮਾਰਗ ਨੂੰ ਛੱਡ ਜਾਂਦੇ ਹਨ। ਤੇ ਭਾਉ ਭਗਤ ਭਗਵਾਨ ਸੰਗ ਮਾਇਆ ਲਿਪਤ ਨਾ ਰੰਚ, ਵਿਰਲੇ ਪਾਈਏ ਨਾਨਕਾ ਜੋ ਨਾ ਰਚੇ ਪ੍ਰਪੰਚ। ਵਿਰਲੇ ਹੁੰਦੇ ਜਿਹੜੇ ਪ੍ਰਪੰਚ ਨਹੀਂ ਰਚਦੇ, ਨਹੀਂ ਤਾਂ ਸਾਰੇ ਆਪਣਾ ਵੱਡੇ ਤੋਂ ਵੱਡਾ ਗੁਰਦੁਆਰਾ ਬਣਾ ਕੇ ਆਪਣੀ ਠਾਠ ਬਣਾ ਲੈਂਦਾ, ਕੋਈ ਪਰਮੇਸ਼ਰ ਦਵਾਰ ਬਣਾ ਲੈਂਦਾ। ਇਸ ਤਰ੍ਹਾਂ ਇਹ ਪ੍ਰਪੰਚ ਹਨ, ਪ੍ਰਪੰਚ ਦਾ ਹਿੱਸਾ ਹਨ। ਇਹ ਪ੍ਰਪੰਚ ਪਾਰ ਬ੍ਰਹਮ ਕੀ ਲੀਲਾ ਵਿਚਰਤ ਆਨ ਨਾ ਹੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਾਰਿਆਂ ਦੇ ਵਿੱਚ ਗੋਬਿੰਦ ਹੈਗਾ, ਰਾਮ ਕੀ ਅੰਸ਼ ਹੈਗਾ। ਪਰ ਆਪਣੀ ਮਾਇਆ ਦੀ ਗਰੀੜ ਦੇ ਕਰਕੇ ਆਪ ਆਪ ਹੀ ਗੁਰੂ ਬਣ ਕੇ ਬੈਠ ਜਾਂਦੇ ਹਨ। ਉੱਪਰੋਂ ਉੱਪਰੋਂ ਕਰਦੇ ਹਨ ਅਸੀਂ ਗੁਰੂ ਨਹੀਂ, ਅਸੀਂ ਤਾਂ ਦਾਸ ਹਾਂ। ਪਰ ਦਸਵੰਧ ਕਾਹਦੀ ਲੈਂਦੇ ਹੋ? ਦਸਵੰਧ ਕਾਹਦੀ ਲੈਂਦੀ ਹੈ? ਝੂਠ ਦੀ। ਗਿਆਨ ਤਾਂ ਕਿਸੇ ਨੂੰ ਸੱਚ ਦਾ ਦੇਣਾ ਨਹੀਂ ਹੈਗਾ। ਅਤੇ ਉੱਦਾਂ ਕਹਿਣਾ ਕਿ ਜਿਹੜਾ ਕਾਰੋਬਾਰ 'ਚ ਤੁਸੀਂ ਜਿਹੜੀ ਦਸਵੰਧ ਉਹ ਸਾਨੂੰ ਦੇ ਦਿਆ ਕਰੋ ਤਾਂ ਕਿ ਸਾਡਾ ਜਿਹੜਾ ਗੁਰਦੁਆਰਾ ਹੈਗਾ ਉਹਦੇ ਵਿੱਚ ਜਿਹੜਾ ਸਿਸਟਮ ਚੱਲਦਾ ਰਹੇ। ਇਹ ਸੰਤ ਆਪ ਤਾਂ ਇਹ ਲਗਜ਼ਰੀ ਜੀਵਨ ਦੀਆਂ ਲਾਈਫ ਜੀ ਰਹੇ ਹਨ, ਪਰ ਦੂਸਰਿਆਂ ਨੂੰ ਇਹ ਭਰਮ ਵਿੱਚ ਪਾ ਕੇ ਹੀ ਆਪਣੀ ਦੁਕਾਨ ਨੂੰ ਚਲਾਉਂਦੇ ਹਨ। ਇਹਨਾਂ ਦੇ ਕਰਕੇ ਹੀ ਜਿਹੜਾ ਗੱਲੀਆਂ ਗੱਲਾਂ ਗਲੀਆਂ ਦੇ ਵਿੱਚ ਚਿੱਕੜ, ਭਾਵੇਂ ਗੱਲਾਂ ਵਿੱਚ ਚਿੱਕੜ ਹੈ, ਗੱਲਾਂ ਵਿੱਚ ਜਿਹੜੀ ਮਨੌਤ ਹੈਗੀ ਆ ਸਾਰੀ ਇਹਨਾਂ ਦੇ ਵਿੱਚ ਸਿਰਫ ਇੱਛਾ ਪੂਰਤੀ ਦੀ ਹੈਗੀ ਆ। ਹਰੇਕ ਬੰਦਾ ਆਉਂਦਾ ਵੀ ਇਹਨਾਂ ਕੋਲ ਇਹੋ ਹੀ ਇਸੇ ਕੰਮ ਲਈ ਹੈ ਕਿ ਜੇ ਬਾਬਾ ਜੀ ਮੈਂ ਬਾਹਰ ਜਾਣਾ ਚਾਹੁੰਦਾ ਹੈ, ਜਾਂ ਕੋਈ ਕਹਿੰਦਾ ਮੇਰੇ ਬੱਚਾ ਨਹੀਂ ਹੈਗਾ, ਕੋਈ ਔਲਾਦ ਦੀ ਖਾਤਰ, ਕੋਈ ਕਿਸੇ ਚੀਜ਼ ਇੱਦਾਂ ਦੇ ਕੰਮਾਂ ਦੀ ਖਾਤਰ ਇਹਨਾਂ ਕੋਲ ਆਉਂਦੇ ਹਨ ਅਤੇ ਉਹ ਉਹਨਾਂ ਦੀਆਂ ਇੱਛਾ ਪੂਰੀਆਂ ਕਰੀ ਜਾਂਦੇ ਹਨ। ਇਸ ਤਰ੍ਹਾਂ ਇਹ ਇਹਨਾਂ ਦਾ ਚਿੱਕੜ ਫੈਲਾਇਆ ਹੋਇਆ ਹੈ। ਪੰਕਜ ਮੋਹ ਪੱਗ ਨਹੀਂ ਚਾਲੇ, ਹਮ ਦੇਖਾ ਤੈ ਡੂਬਲੇ। ਕਹਿੰਦੇ ਪੰਕਜ ਮੋਹ, ਜਿਹੜਾ ਇਹ ਚਿੱਕੜ ਹੈਗਾ ਮੋਹ ਦਾ, ਪੰਕਜ ਮੋਹ ਪੱਗ ਨਹੀਂ ਚਾਲੇ, ਤੇ ਇਸ ਕਰਕੇ ਅੱਗੇ ਨਹੀਂ ਚੱਲਿਆ ਜਾ ਸਕਦਾ। ਹਮ ਦੇਖਾ ਤੇ ਕਹਿੰਦੇ ਸਤਿਗੁਰੂ ਨਾਨਕ ਦੇਵ ਜੀ ਦਾ ਬਚਨ ਹੈ ਕਿ ਅਸੀਂ ਜਦੋਂ ਦੇਖਦੇ ਤਾਂ ਸਾਰੇ ਡੁੱਬ ਰਹੇ ਨੇ। ਡੁੱਬਣ ਦਾ ਕਾਰਨ ਇਹ ਹੈ ਕਿ ਗਲ ਪਾਥਰ ਕੈਸੇ ਤਰੇ ਅਥਾਹ, ਤੇ ਗਲ ਦੇ ਵਿੱਚ ਤਾਂ ਪਾਥਰ ਹੈਗਾ, ਪੱਥਰ ਹੈਗਾ। ਪੱਥਰ ਦਾ ਮਤਲਬ ਹੈਗਾ ਕਿ ਹਉਮੈ ਮੋਹ ਭਰਮ ਪੈ ਭਾਰ, ਹਉਮੈ ਮੋਹ ਦੇ ਕਰਕੇ ਭਰਮ ਹੈਗਾ, ਭਰਮ ਦਾ ਹੀ ਭਾਰ ਹੈ। ਕਹਿੰਦਾ ਮੈਂ ਤਾਂ ਸੱਤਰ ਕਿੱਲੋ ਦਾ, ਕੋਈ ਕਹਿੰਦਾ ਮੈਂ ਅੱਸੀ ਕਿੱਲੋ ਦਾ ਹੈ। ਜਦ ਕਿ ਇਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਸਰੀਰ ਥੋੜ੍ਹਾ ਹੈਗਾ। ਹਰੇਕ ਬੰਦਾ ਸਰੀਰ ਨਹੀਂ ਹੈ, ਹਰੇਕ ਬੰਦਾ ਆਤਮਾ ਹੈਗਾ। ਇਸ ਕਰਕੇ ਆਤਮਾ ਨੂੰ ਭੁੱਲਣ ਦੇ ਕਰਕੇ ਆਪਣੇ ਆਪ ਨੂੰ ਸਰੀਰ ਸਮਝਦੇ, ਸਰੀਰ ਸਮਝਣ ਕਰਕੇ ਇਹਨਾਂ ਦਾ ਭਾਰ ਹੈਗਾ। ਅਤੇ ਜੇ ਭਾਰ ਨੂੰ ਇਹਨੂੰ ਛੱਡਣਾ ਹੈਗਾ, ਈਗੋ ਨੂੰ ਛੱਡਣਾ ਪਵੇਗਾ। ਈਗੋ ਜਿਹੜੀ ਆ, ਹੰਕਾਰ ਜਿਹੜਾ ਹੈਗਾ, ਉਹਦੇ ਕਰਕੇ ਸਾਰੇ ਆਪਾਂ ਇੱਥੇ ਫਸੇ ਆ ਕਿ ਹਉਮੈ ਇਹ ਹੀ ਬੰਧਨਾ ਫਿਰ ਫਿਰ ਜੋਨੀ ਪਾਏ। ਹਉਮੈ ਦੇ ਕਰਕੇ ਬੰਧਨ ਹੈਗਾ ਅਤੇ ਬੰਧਨਾਂ ਦੇ ਕਰਕੇ ਇੱਥੇ ਮੁੜ ਮੁੜ ਇਹ ਜਨਮ ਲੈਂਦਾ ਹੈਗਾ। ਜਿੰਨਾ ਚਿਰ ਇਸ ਨੂੰ ਸੱਚ ਦਾ ਗਿਆਨ ਨਹੀਂ ਹੋਏਗਾ, ਉਨਾ ਚਿਰ ਜਿਹੜੀ ਆਤਮਾ ਉਹ ਆਵਾਗਮਨ ਦੇ ਚੱਕਰ ਵਿੱਚ ਫਸੀ ਰਹਿੰਦੀ ਹੈ। ਆਵਾਗਮਨ ਜਿਹੜਾ ਹੈਗਾ ਉਹ ਆਤਮਾ ਦਾ ਹੈ, ਜੰਮਣਾ ਮਰਨਾ ਹੁਕਮ ਹੈ। ਹੁਕਮ ਦਾ ਮਤਲਬ ਸਰੀਰ ਦੇ ਜਿਹੜਾ ਇਹਨੂੰ ਸਰੀਰ ਮਿਲਿਆ ਉਹ ਹੁਕਮ ਅਨੁਸਾਰ ਮਿਲਿਆ ਹੈ, ਬਾਕੀ ਸਾਰਾ ਕੁਛ ਜਿਹੜਾ ਉਹ ਭਾਣੇ ਵਿੱਚ ਹੈਗਾ, ਹੁਕਮ ਦੇ ਵਿੱਚ ਹੈਗਾ।
ਤੇ ਉਹ ਤੋਂ ਬਗੈਰ ਕਿਸੇ ਦੇ ਵੀ ਹੱਥ ਵਿੱਚ ਕੁਛ ਨਹੀਂ ਹੈਗਾ। ਹਰ ਜੀਉ ਭਾਵੈ ਸੋਈ ਜੀਉ ਕਰਨ, ਜੋ ਹੁਕਮ ਨੂੰ ਭਾਉਂਦਾ ਹੈ ਉਹੀ ਜੀਵ ਕਰਦੇ ਹਨ। ਭਿੱਜੋ ਸਿਜੋ ਕੰਬਲੀ ਅੱਲੇ ਵਰਸੋ ਮੇਹੁ, ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹੁ। ਬਾਬਾ ਫਰੀਦ ਜੀ ਇੱਥੇ ਕਹਿ ਰਹੇ ਹਨ ਕਿ ਭਿੱਜੋ ਸਿਜੋ ਕੰਬਲੀ ਅੱਲੋ ਵਰਸੋ ਮੇਹੁ। ਹੁਣ ਅੱਲਾ ਜਿਹੜਾ ਹੈਗਾ ਮੇਘੇ ਨੂੰ ਫਰਮਾਨ ਹੋਇਆ ਵਰਸੋ ਕਿਰਪਾ ਧਾਰ। ਹੁਣ ਜਦੋਂ ਕਿਸੇ ਦੇ ਅੰਦਰ ਸੱਚ ਨੂੰ ਸਮਝਣ ਦੀ ਇੱਛਾ ਹੁੰਦੀ ਹੈ ਤਾਂ ਪਰਮੇਸ਼ਰ ਸੱਚ ਦੇ ਗਿਆਨ ਦੀ ਵਰਸ਼ਾ ਕਰਦਾ ਹੈ। ਅੰਮ੍ਰਿਤ ਤਾਂ ਵਰਸਦਾ ਹੀ ਹੈਗਾ, ਸੱਚ ਤਾਂ ਮਿਲਦਾ ਹੀ ਮਿਲਦਾ। ਗੁਰਬਾਣੀ ਨੂੰ ਸਮਝ ਲਓ ਚ ਸੱਚ ਹੀ ਸੱਚ ਹੈਗਾ, ਪਰ ਉਹਨੂੰ ਕੋਈ ਸਮਝਦਾ ਹੀ ਨਹੀਂ ਹੈਗਾ। ਜੇ ਸਮਝੋਗੇ ਤੇ ਉਹਦੇ ਨਾਲ ਜਿਹੜੀ ਕਮਲੀ ਮੱਤ ਹੈਗੀ ਹੈ, ਦੁਰਮਤ ਮਦ ਜੋ ਪੀਵਤੇ ਵਿਖਲੀ ਪਤ ਕਮਲੀ, ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਹੁਣ ਜਿਹੜਾ ਰਾਮ ਦਾ ਰਸਾਇਣ ਹੈ, ਜਿਹੜਾ ਸੱਚ ਦਾ ਗਿਆਨ ਹੈ, ਜਿਹੜਾ ਆਤਮਾ ਦਾ ਗਿਆਨ ਹੈਗਾ, ਉਹਨੂੰ ਜਿਹੜਾ ਲੈ ਲੈਂਦਾ ਹੈਗਾ ਉਹ ਸੱਚਾ ਅਮਲੀ ਹੈਗਾ। ਅਮਲੀ ਦਾ ਮਤਲਬ ਕੋਈ ਨਸ਼ੇ ਪੀਣ ਵਾਲੀ ਗੱਲ ਨਹੀਂ ਹੈਗੀ। ਅਮਲੀ ਦਾ ਮਤਲਬ ਜਿਹਨੂੰ ਸੱਚ ਦਾ ਨਸ਼ਾ, ਜਿਹੜਾ ਸੱਚ ਨੂੰ ਹੀ ਸਮਝਣ ਵਿੱਚ ਲੱਗਿਆ ਰਹਿੰਦਾ, ਉਹਨੂੰ ਸੱਚਾ ਅਮਲੀ ਕਿਹਾ ਗਿਆ ਹੈਗਾ। ਜਾਏ ਮਿਲਾਂ ਤਿਨਾ ਸੱਜਣਾ ਟੁੱਟੇ ਨਾਹੀ ਨੇਹੁ। ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਗੁਰਬਾਣੀ ਜੋ ਜੋ ਉਪਦੇਸ਼ ਦਿੰਦੀ ਹੈ ਉਹਦੇ ਅਨੁਸਾਰ ਚੱਲਦੇ ਹਾਂ, ਜਾਏ ਮਿਲੋ ਤਿਨਾ ਸੱਜਣਾ ਟੁੱਟੇ ਨਾਹੀ ਨੇਹੁ। ਜੇ ਆਪਾਂ ਸੱਚ ਦੇ ਗਿਆਨ ਨੂੰ ਲੈ ਲਈਏ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਲਈਏ, ਉਸ ਅਨੁਸਾਰ ਚੱਲੀਏ, ਤਾਂ ਆਪਾਂ ਜਿਹੜਾ ਆਪਣਾ ਮੂਲ ਆ ਉਹਦੇ ਨਾਲ ਆਪਣਾ ਮਿਲਾਪ ਹੋ ਸਕਦਾ ਹੈ। ਆਪਣਾ ਆਪਣੇ ਮੂਲ ਨਾਲ ਮਿਲਾਪ ਕਿਉਂ ਨਹੀਂ ਹੈ? ਮਿਲਾਪ ਨਾ ਹੋਣ ਦਾ ਕਾਰਨ ਹੈ ਕਿ ਆਪਣੇ ਅੰਦਰ ਭਰਮ ਹੈ, ਅਗਿਆਨਤਾ ਹੈ। ਆਪਾਂ ਇਸ ਸੰਸਾਰ ਨੂੰ ਸੱਚ ਸਮਝਦੇ ਹਾਂ। ਹੁਣ ਜਿਹੜਾ ਆਪਣਾ ਮੂਲ ਹੈਗਾ ਉਹਦੇ ਵਿੱਚ ਚਾਰ ਗੁਣ ਹੈਗੇ ਆ, ਪਰ ਇਹਦੇ ਚਾਰ ਗੁਣ ਇਹਨੇ ਗਵਾ ਲਏ ਹਨ। ਹਰ ਵਿਸਰਤ ਤੇਰੇ ਗੁਣ ਗਲਿਆ। ਹੁਣ ਹਰ ਨੂੰ ਵਿਸਰਨ ਕਰਕੇ ਇਹਦੇ ਗੁਣ ਗਲੇ ਹਨ। ਪਰ ਜੇ ਸੱਚ ਨੂੰ ਫੇਰ ਮੰਨ ਲਵੇ ਤਾਂ ਇਹ ਫਿਰ ਦੁਬਾਰਾ ਆਪਣੇ ਨਿੱਜ ਘਰ ਵਿੱਚ ਜਾ ਸਕਦਾ ਹੈ, ਨਿੱਜ ਘਰ ਵਿੱਚ ਵਾਸਾ ਹੋ ਸਕਦਾ ਹੈ, ਜਾਗਰਤ ਅਵਸਥਾ ਹੋ ਸਕਦੀ ਹੈ। ਇਸ ਤਰ੍ਹਾਂ ਜਿੰਨਾ ਚਿਰ ਆਪਾਂ ਸੱਚ ਦੇ ਗਿਆਨ ਨੂੰ ਨਹੀਂ ਲੈਂਦੇ ਤੇ ਆਪਾਂ ਜਿਹੜਾ ਗਲੀਆਂ ਦੇ ਵਿੱਚ ਚਿੱਕੜ ਜਿਹੜਾ ਹੈਗਾ ਨਾ, ਇਹ ਗਲੀਆਂ ਵਾਲਾ ਚਿੱਕੜ, ਰਸਤੇ ਵਿੱਚ ਚਿੱਕੜ ਨੂੰ ਚਿੱਕੜ ਸਮਝੀ ਜਾਂਦੇ ਆ, ਪਰ ਅਸਲੀ ਜਿਹੜਾ ਚਿੱਕੜ ਹੈਗਾ ਉਹ ਅਗਿਆਨਤਾ ਹੈਗੀ ਆ। ਮੱਤਾਂ ਦੇ ਵਿੱਚ ਝੂਠ ਦਾ ਪ੍ਰਚਾਰ ਹੈਗਾ, ਉਹਨੂੰ ਗਲੀਆਂ ਚਿੱਕੜ ਕਿਹਾ ਗਿਆ ਹੈਗਾ। ਕਿਉਂਕਿ ਭਗਤਾਂ ਤੇ ਸੰਸਾਰੀਆਂ ਜੋੜ ਨਾ ਆਇਆ ਰਾਸ। ਭਗਤ ਜਿਹੜੀ ਗੱਲ ਸੱਚ ਦੀ ਕਰਦੇ ਹੁੰਦੇ ਆ, ਜਿਹੜੇ ਸੰਸਾਰੀ ਉਹਨਾਂ ਨੂੰ ਸੰਸਾਰ ਦੀਆਂ ਗੱਲਾਂ ਦਾ ਗਿਆਨ ਹੁੰਦਾ ਹੈ। ਇਸ ਤਰ੍ਹਾਂ ਇਹਨਾਂ ਦੇ ਵਿੱਚ ਬਹੁਤ ਫਰਕ ਹੈਗਾ। ਇਹਦੇ ਫਰਕ ਦੇ ਕਰਕੇ ਹੀ ਲੋਕ ਇੱਥੇ ਆਪਸ ਵਿੱਚ ਇੱਕ ਦੂਸਰੇ ਨਾਲ ਉਲਝਦੇ ਰਹਿੰਦੇ ਹਨ। ਪਰ ਜਿਹਨੇ ਸੱਚ ਦਾ ਗਿਆਨ ਲੈਣਾ ਹੁੰਦਾ, ਉਹ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਹਦੇ ਅਨੁਸਾਰ ਚੱਲ ਕੇ ਇਹ ਭਵਜਲ ਸੰਸਾਰ ਤੋਂ ਪਾਰ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।